ਸ਼ਿਵ ਜੀ ਦੇ ਨਾਂ ਤੇ ਭੰਗ ਦਾ ਨਸ਼ਾ ਕਰਨ ਵਾਲਿਓ, ਸ਼ਿਵ ਜੀ ਨੇ, ਭਗਵਾਨ ਸ਼ਿਵ ਨੇ ਤਾਂ ਸਮੁੰਦਰ ਮੰਥਨ ਚੋਂ ਨਿਕਲਿਆ ਹੋਇਆ ਵਿਸ਼ ਜ਼ਹਿਰ ਵੀ ਪੀਤਾ, ਗਲੇ ਕੰਠ ਵਿੱਚ ਧਾਰਨ ਕੀਤਾ। ਜੇ ਸ਼ਿਵ ਜੀ ਦਾ ਨਾਂ ਨਸ਼ੇ ਲਈ, ਭੰਗ ਸੁਲਫਾ ਪੀਣ ਲਈ ਵਰਤਣਾ ਹੈ ਤਾਂ ਪੀਓ ਉਹਨਾਂ ਵਾਂਗ ਜ਼ਹਿਰ। ਉਸ ਵੇਲੇ ਮੱਤ ਨਹੀਂ ਮਰਦੀ, ਦਿਮਾਗ ਕਹਿੰਦਾ ਏ ਨਾ ਜ਼ਹਿਰ ਏ, ਪੀਣਾ ਨਹੀਂ।
Education is not the amount of information that is put in the human brain. It must have man-making, character-making, and life-building assimilation of ideas.
ਸਭ ਤੋਂ ਪਹਿਲਾਂ ਆਪ ਸਭ ਨੂੰ ਸ਼ਿਵਰਾਤਰੀ ਦੀਆਂ ਵਧਾਈਆਂ। ਦੋਸਤੋ, ਅੱਜ ਦਾ ਵਿਸ਼ਾ ਏ ਗ੍ਰਹਿਸਥ ਧਰਮ ਹੀ ਸ਼੍ਰੇਸ਼ਠ ਧਰਮ ਹੈ। ਦੁਨੀਆ ਭਰ ਵਿੱਚ ਭਗਤੀ ਤਪੱਸਿਆ ਨੂੰ ਹੀ ਸ਼੍ਰੇਸ਼ਠ ਮੰਨਿਆ ਜਾਂਦਾ ਰਿਹਾ ਹੈ। ਬਹੁਤ ਸਾਰੇ ਤਪਸਵੀ ਤਾਂ ਤਪ ਲਈ, ਭਗਤੀ ਲਈ ਬ੍ਰਹਮਚਾਰੀ ਜੀਵਨ ਦਾ ਰਸਤਾ ਅਖਤਿਆਰ ਕਰ ਲੈਂਦੇ ਹਨ। ਸ਼ਿਵਜੀ ਤੋਂ ਵੱਡਾ ਤਾਂ ਕੋਈ ਤਪਸਵੀ ਹੋ ਹੀ ਨਹੀਂ ਸਕਦਾ। ਜਿਹੜੇ ਰਹਿੰਦੇ ਹੀ ਸਮਾਧੀ ਵਿੱਚ ਹਨ, ਉਹਨਾਂ ਨੂੰ ਵੀ ਤਾਂ ਗ੍ਰਹਿਸਥ ਧਰਮ ਦਾ ਰਾਹ ਚੁਣਨਾ ਹੀ ਪਿਆ। ਇਸ ਕਰਕੇ ਅੱਜ ਉਹਨਾਂ ਨੂੰ ਹੀ ਕੇਂਦਰ ਵਿੱਚ ਰੱਖਦੇ ਹੋਏ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਮਿੱਤਰੋ, ਜੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ। ਸ਼ਿਵ, ਭਗਵਾਨ ਸ਼ਿਵ, ਮਹਾਦੇਵ, ਭੋਲੇ ਸ਼ੰਕਰ, ਭਗਤਾਂ ਨੇ ਭਗਵਾਨ ਸ਼ਿਵ ਦੇ ਕਈ ਨਾਂ ਰੱਖੇ ਹੋਏ ਹਨ। ਸਨਾਤਨ ਧਰਮ ਵਿੱਚ, ਹਿੰਦੂ ਮਤ ਵਿੱਚ ਦੇਵ ਪੂਜਾ ਹੁੰਦੀ ਹੈ। ਹਰ ਕੁਦਰਤੀ ਸ਼ਕਤੀ ਦਾ ਕੋਈ ਨਾ ਕੋਈ ਦੇਵ ਹੁੰਦਾ ਹੀ ਹੈ। ਇੱਥੋਂ ਤੱਕ ਕਿ ਜਲ ਮਤਲਬ ਪਾਣੀ, ਪਾਣੀ ਦਾ ਦੇਵਤਾ, ਹਵਾ ਲਈ ਪਵਨ ਦੇਵ, ਸਾਗਰ ਦਾ ਅਧਿਪਤੀ ਦੇਵ ਤੱਕ, ਇੱਥੋਂ ਤੱਕ ਕਿ ਪਰਬਤਾਂ ਪਹਾੜਾਂ ਦੇ ਵੀ ਦੇਵ ਮੰਨੇ ਅਤੇ ਪੂਜੇ ਜਾਂਦੇ ਹਨ। ਬੇਸ਼ੱਕ ਇਹ ਬਹੁਤ ਸਾਰੇ ਲੋਕਾਂ ਨੂੰ ਬਹੁਦੇਵਵਾਦੀ ਪੂਜਾ ਪੱਧਤੀ ਲੱਗਦੀ ਹੈ, ਪਰ ਮੂਲ ਰੂਪ ਵਿੱਚ ਮਿੱਤਰੋ ਇਹ ਪ੍ਰਕਿਰਤੀ ਦਾ ਸ਼ੁਕਰਾਨਾ, ਕੁਦਰਤ ਦਾ ਧੰਨਵਾਦ ਕਰਨਾ ਹੀ ਹੁੰਦਾ ਹੈ। ਅਸੀਂ ਕੁਦਰਤ ਤੋਂ, ਪ੍ਰਕਿਰਤੀ ਤੋਂ ਬਹੁਤ ਕੁਝ ਲੈਂਦੇ ਹਾਂ, ਪਰ ਬਦਲੇ ਵਿੱਚ ਉਸ ਦਾ ਧੰਨਵਾਦ ਸ਼ਾਇਦ ਨਹੀਂ ਕਰਦੇ। ਪਰ ਦੇਵ ਆਦਿ ਦੇ ਰੂਪ ਵਿੱਚ ਪੂਜਨ ਮੂਲ ਰੂਪ ਵਿੱਚ ਕੁਦਰਤ ਦਾ ਸ਼ੁਕਰਾਨਾ ਹੀ ਹੁੰਦਾ ਹੈ ਹਿੰਦੂ ਮਤ ਵਿੱਚ। ਇਸ ਪ੍ਰਕਿਰਿਆ ਵਿੱਚ ਆਉਣ ਵਾਲੀ ਜਨਰੇਸ਼ਨ ਨੂੰ ਪਾਣੀ ਦੀ, ਸਵੱਛ ਹਵਾ ਦੀ, ਪਰਬਤਾਂ ਦੀ ਸੰਭਾਲ, ਇਹ ਪੂਜਾ ਪੱਧਤੀ ਇਸ ਦੀ ਇੰਪੋਰਟੈਂਸ ਦੱਸਣ ਵਿੱਚ, ਉਹਨਾਂ ਨੂੰ ਉਹਨਾਂ ਨਾਲ ਜੋੜੀ ਰੱਖਣ ਵਿੱਚ ਬਹੁਤ ਸਹਾਇਕ ਹੁੰਦੀ ਹੈ। ਇਹ ਮਨੁੱਖੀ ਸੁਭਾਅ ਹੈ ਕਿ ਉਹ ਲਗਭਗ ਲਾਪਰਵਾਹੀ ਹੁੰਦਾ ਹੈ, ਪਰ ਉਸ ਨਾਲ ਜਦੋਂ ਧਾਰਮਿਕ ਮਨੌਤ ਜੁੜ ਜਾਂਦੀ ਹੈ ਤਾਂ ਉਹ ਕੇਅਰਫੁਲ ਅਤੇ ਪ੍ਰੀਵੈਂਟਿਵ ਹੋ ਜਾਂਦਾ ਹੈ। ਜਿਵੇਂ ਗੰਗਾ ਦਾ ਪਾਣੀ ਉਦਾਹਰਨ ਦੇ ਤੌਰ 'ਤੇ ਲੈਂਦੇ ਹਾਂ, ਗੰਗਾ ਨਦੀ ਪਵਿੱਤਰ ਮੰਨੀ ਜਾਂਦੀ ਹੈ। ਗੰਗਾ ਦੇ ਪਾਣੀ ਵਿੱਚ ਥੁੱਕਣਾ, ਮੁੱਤਣਾ ਅਤੇ ਗੰਦ ਸੁੱਟਣਾ, ਇਹੋ ਜਿਹੇ ਕਰਮ ਸਾਰੇ ਪਾਪ ਮੰਨੇ ਜਾਂਦੇ ਹਨ ਅਤੇ ਇਸ ਵਿੱਚ ਇਸ਼ਨਾਨ ਕਰਨਾ ਇੱਕ ਪੁੰਨ ਦਾ ਕੰਮ। ਇੰਜ ਜੇ ਗੰਗਾ ਨੂੰ ਪਵਿੱਤਰ ਮੰਨਦੇ ਹੋਏ ਇਸ ਦਾ ਪਾਣੀ ਸਾਫ਼ ਸੁਥਰਾ ਅਤੇ ਸਵੱਛ ਰੱਖਿਆ ਜਾਂਦਾ ਹੈ ਤਾਂ ਇਹ ਬਾਕੀਆਂ ਲਈ ਵੀ ਪੀਣ ਦੇ ਯੋਗ ਅਤੇ ਸਾਫ਼ ਸੁਥਰਾ ਰਹਿੰਦਾ ਹੈ, ਸਣੇ ਮਨੁੱਖਾਂ ਅਤੇ ਪਸ਼ੂ ਪੰਛੀਆਂ ਦੇ। ਉਹ ਵੱਖਰੀ ਗੱਲ ਹੈ ਕਿ ਆਧੁਨਿਕਤਾ ਦਾ ਲਿਬਾਸ ਪਾ ਕੇ ਅੱਜ ਕੱਲ੍ਹ ਮਨੁੱਖ ਉਹ ਵੱਖਰੀ ਗੱਲ ਹੈ ਕਿ ਅੱਜ ਕੱਲ੍ਹ ਆਧੁਨਿਕਤਾ ਦਾ ਲਿਬਾਸ ਪਾ ਕੇ ਮਨੁੱਖ ਕੁਦਰਤ ਦੇ ਹਰ ਹੀਲੇ ਵਸੀਲੇ ਨੂੰ ਮੈਲਾ ਅਤੇ ਗੰਧਲਾ ਕਰਨ ਤੇ ਤੁਲਿਆ ਹੋਇਆ ਹੈ। ਭਾਵੇਂ ਗੱਲ ਥੋੜ੍ਹੀ ਵਿਸ਼ੇ ਤੋਂ ਹਟ ਕੇ ਸੀ, ਪਰ ਸਨਾਤਨ ਧਰਮ ਵਿੱਚ ਰੱਬ ਕਿਉਂ ਜਾਂ ਕੀ, ਉਸ ਵੱਲ ਇਹ ਧਿਆਨ ਲੈ ਹੀ ਜਾਂਦੀ ਹੈ। ਭਾਰਤ ਦੀ ਵੈਦਿਕ ਸੰਸਕ੍ਰਿਤੀ ਵਿੱਚ ਪ੍ਰਕਿਰਤੀ ਦੀ ਪੂਜਾ ਤੇ ਹੀ ਜ਼ਿਆਦਾ ਜ਼ੋਰ ਹੁੰਦਾ ਸੀ। ਪੂਜਾ ਮਤਲਬ ਸਪੈਸ਼ਲ ਮੰਨ ਕੇ ਸਪੈਸ਼ਲ ਕੇਅਰ ਕਰਨਾ। ਪਰ ਵੈਸ਼ਨਵ ਮਤ ਵਿੱਚ ਪੂਰੀ ਤਰ੍ਹਾਂ ਦੇਵ ਪੂਜਾ ਹੁੰਦੀ ਹੈ। ਇਹਨਾਂ ਵਿੱਚ ਬ੍ਰਹਮਾ ਅਤੇ ਵਿਸ਼ਨੂੰ, ਮਹੇਸ਼ ਇਹ ਖਾਸ ਹਨ। ਇਹ ਸਾਰੇ ਦੇਵਾਂ ਤੋਂ ਉੱਪਰ ਕਹੀਏ ਜਾਂ ਸ਼੍ਰੇਸ਼ਠ ਮੰਨੇ ਜਾਂਦੇ ਹਨ। ਤ੍ਰਿਦੇਵ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼। ਦੋਸਤੋ, ਇਹ ਵੀ ਮੂਲ ਰੂਪ ਵਿੱਚ ਕੁਦਰਤ ਪ੍ਰਕਿਰਤੀ ਨਾਲ ਹੀ ਤਾਂ ਜੁੜੇ ਹੋਏ ਦੇਵਤੇ ਹਨ। ਇੱਕ ਸਿਰਜਣ ਦਾ ਮਹਾਦੇਵਤਾ, ਇੱਕ ਪਾਲਣ ਦਾ ਅਤੇ ਇੱਕ ਸੰਸਾਰ ਦੇ ਕਾਲ ਦਾ। ਮਹੇਸ਼, ਭਗਵਾਨ ਸ਼ਿਵ, ਇਹਨਾਂ ਨੂੰ ਸੰਸਾਰ ਵਿੱਚ ਕਾਲ ਦਾ ਦੇਵਤਾ ਮੰਨਿਆ ਗਿਆ ਹੈ। ਕਾਲੋਂ ਕੇ ਕਾਲ ਮਹਾਕਾਲ ਭਗਵਾਨ ਸ਼ਿਵ ਨੂੰ ਹੀ ਕਿਹਾ ਜਾਂਦਾ ਹੈ। ਉਹਨਾਂ ਨੂੰ ਭਗਤੀ ਸ਼ਕਤੀ ਦਾ ਪ੍ਰਤੀਕ, ਮੁਕਤੀਦਾਤਾ ਮੰਨਿਆ ਗਿਆ ਹੈ। ਉਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਜਦੋਂ ਉਹ ਕ੍ਰੋਧਵਸ ਉਹਨਾਂ ਦਾ ਤੀਸਰਾ ਨੇਤਰ ਖੁੱਲ੍ਹਦਾ ਹੈ ਤਾਂ ਦੁਨੀਆ ਵਿੱਚ ਪਰਲੋ, ਹਾਂਜੀ, ਵਿਨਾਸ਼ ਆ ਜਾਂਦਾ ਹੈ। ਭੁਚਾਲ, ਜ਼ਲਜ਼ਲੇ, ਪਤਾ ਨਹੀਂ ਕੀ ਕੀ ਉਹਨਾਂ ਬਾਰੇ ਮਾਨਤਾਵਾਂ ਪ੍ਰਚਲਿਤ ਹਨ ਜਦੋਂ ਤੀਸਰੀ ਅੱਖ ਖੁੱਲ੍ਹਦੀ ਹੈ। ਪਰ ਦੋਸਤੋ, ਬੇਸ਼ੱਕ ਉਹ ਮਹਾਕਾਲ ਨੇ, ਕਾਲ ਦੇ ਧਾਰਨੀ ਨੇ, ਪਰ ਭਗਤ ਉਹਨਾਂ ਦੀ ਪੂਜਾ ਵੀ ਕਰਦੇ ਹਨ। ਪੂਜਾ ਉਹਨਾਂ ਦੀ ਸਮਾਧੀ ਦੇ ਰੂਪ ਦੀ, ਤਪ ਦੀ, ਜਿਹੜੇ ਪਤਾ ਨਹੀਂ ਕਿੰਨੇ ਕਿੰਨੇ ਸਮੇਂ ਲਈ ਅਖੰਡ ਸਮਾਧੀ ਵਿੱਚ ਚਲੇ ਜਾਂਦੇ ਹਨ। ਭਗਵਾਨ ਸ਼ਿਵ ਨੂੰ ਕਾਲ ਜਾਂ ਮਹਾਕਾਲ ਦਾ ਸੰਬੋਧਨ ਭਗਤ ਦਿੰਦੇ ਹਨ, ਪਰ ਉਹੀ ਸ਼ਿਵ ਜਦੋਂ ਉਹ ਦੇਵ ਅਤੇ ਦਾਨਵਾਂ ਨੇ ਸਮੁੰਦਰ ਮੰਥਨ ਕੀਤਾ ਸੀ ਤਾਂ ਅੰਮ੍ਰਿਤ ਜਦੋਂ ਅੰਮ੍ਰਿਤ ਨਿਕਲਣਾ ਸੀ ਤਾਂ ਉਸ ਤੋਂ ਪਹਿਲਾਂ ਭਿਆਨਕ ਵਿਸ਼ ਅਤੇ ਜ਼ਹਿਰ ਨਿਕਲਿਆ। ਭਗਵਾਨ ਸ਼ਿਵ ਉਹੀ ਸਨ ਜਿਨ੍ਹਾਂ ਨੇ ਇਹ ਜ਼ਹਿਰ ਪੀਤਾ ਅਤੇ ਆਪਣੇ ਕੰਠ ਵਿੱਚ ਧਾਰਨ ਕੀਤਾ। ਇਸੇ ਵਿਸ਼, ਇਸੇ ਜ਼ਹਿਰ ਕਰਕੇ ਉਹਨਾਂ ਦਾ ਸਰੀਰ ਨੀਲਾ ਪੈ ਗਿਆ। ਇਸੇ ਕਰਕੇ ਭਗਵਾਨ ਸ਼ਿਵ ਨੂੰ ਨੀਲਕੰਠੇਸ਼ਵਰ ਦੇ ਨਾਂ ਨਾਲ ਵੀ ਭਗਤ ਮੰਨਦੇ ਅਤੇ ਪੂਜਦੇ ਹਨ। ਦੇਵ ਅਤੇ ਦਾਨਵ ਮੂਲ ਰੂਪ ਵਿੱਚ ਇਹ ਇਨਸਾਨ ਦੇ ਸੁਭਾਅ ਦੇ ਪ੍ਰਤੀਕ ਹਨ। ਦੋਸਤੋ, ਦੇਵ ਹੋਣ ਜਾਂ ਦਾਨਵ ਜਾਂ ਮਨੁੱਖ, ਸਭ ਚੰਗਾ ਚੰਗਾ ਹੀ ਭਾਲਦੇ ਹਨ, ਪਰ ਸ਼ਿਵ ਇਹ ਦੁਨੀਆ ਦੇ ਭਲੇ ਲਈ ਗਲੇ ਵਿੱਚ, ਹਾਂਜੀ, ਗਲੇ ਵਿੱਚ ਵਿਸ਼ ਸਾਂਭੀ ਬੈਠੇ ਹਨ। ਸ਼ਿਵ ਭਗਤੀ ਦੇ ਦੇਵ ਹਨ। ਇਹ ਲਗਾਤਾਰ ਸਮਾਧੀ ਵਿੱਚ ਰਹਿੰਦੇ ਹਨ। ਪੁਰਾਣਾਂ ਵਿੱਚ ਇਹਨਾਂ ਬਾਰੇ ਕਿਹਾ ਗਿਆ ਹੈ ਕਿ ਇਹ ਮ੍ਰਿਗ ਚਰਮ ਧਾਰਦੇ ਹਨ। ਇਹਨਾਂ ਦੇ ਸਰੀਰ ਉੱਪਰ ਵਿਭੂਤ, ਸ਼ਮਸ਼ਾਨ ਦੀ ਰਾਖ ਹੀ ਇਹਨਾਂ ਦਾ ਸ਼ਿੰਗਾਰ ਹੁੰਦੀ ਹੈ ਤੇ ਇਹਨਾਂ ਦਾ ਵਾਸ ਅਤੇ ਠਹਿਰਾਵ ਵੀ ਦੱਸਿਆ ਜਾਂਦਾ ਹੈ ਕਿ ਸ਼ਮਸ਼ਾਨ ਵਿੱਚ ਹੀ ਹੁੰਦਾ ਹੈ। ਭੋਲੇ ਸ਼ੰਕਰ, ਹਰ ਸ਼ਮਸ਼ਾਨ ਘਾਟ ਵਿੱਚ ਸ਼ਿਵ ਜੀ ਦਾ ਛੋਟਾ ਵੱਡਾ ਮੰਦਰ ਬਣਿਆ ਹੁੰਦਾ ਹੈ। ਭਗਵਾਨ ਸ਼ਿਵ ਦੀ ਸਵਾਰੀ ਬੈਲ, ਬਲਦ, ਜਿਨ੍ਹਾਂ ਨੂੰ ਭਗਤ ਨੰਦੀ ਕਹਿੰਦੇ ਹਨ, ਉਹ ਹੁੰਦੀ ਹੈ। ਸ਼ਮਸ਼ਾਨ ਵਿੱਚ ਵਸਣ ਵਾਲੇ, ਵਸਤਰਾਂ ਦੇ ਨਾਂ ਤੇ ਬਸ ਇੱਕ ਚਰਮ ਧਾਰਨ ਕਰਨ ਵਾਲੇ, ਸ਼ਿੰਗਾਰ ਲਈ ਸ਼ਿੰਗਾਰ ਦੇ ਨਾਂ ਤੇ ਬਸ ਸ਼ਮਸ਼ਾਨ ਦੀ ਸੁਆਹ, ਸਵਾਰੀ ਲਈ ਬੈਲ, ਗਹਿਣਿਆਂ ਦੇ ਨਾਂ ਤੇ ਗਲੇ ਵਿੱਚ ਸੱਪ, ਇਹ ਨੇ ਭਗਵਾਨ ਸ਼ਿਵ, ਹੱਥ ਤ੍ਰਿਸ਼ੂਲ ਅਤੇ ਮੱਥੇ ਚੰਦਰਮਾ ਹੁੰਦਾ ਹੈ ਇਹਨਾਂ ਦੇ। ਚੰਦਰਮਾ ਜਿਸ ਨੂੰ ਕਿਸੇ ਸ਼ਰਾਪ ਕਰਕੇ, ਬਦਨਾਮੀ ਕਰਕੇ ਬਹੁਤਾ ਸ਼ੁਭ ਨਹੀਂ ਮੰਨਿਆ ਜਾਂਦਾ, ਪਰ ਭਗਵਾਨ ਸ਼ਿਵ ਭਗਵਾਨ ਸ਼ਿਵ ਉਸ ਦੇ ਔਗਣਾਂ ਨੂੰ ਮਾਫ ਕਰਦੇ ਹੋਏ ਆਪਣੇ ਸਿਰ ਤੇ ਧਾਰਨ ਕਰਦੇ ਹਨ ਕੇਸਾਂ ਵਿੱਚ, ਜਿੱਥੇ ਪਵਿੱਤ ਪਾਵਨੀ ਗੰਗਾ ਵੀ ਉਹਨਾਂ ਦੇ ਕੇਸਾਂ ਵਿੱਚ, ਜਿੱਥੇ ਉਹ ਧਰਤੀ ਤੇ ਆਈ ਸੀ, ਉੱਥੇ ਪ੍ਰਗਟ ਹੋਈ ਸੀ, ਉਹਨਾਂ ਦੇ ਕੇਸਾਂ ਵਿੱਚ ਉਸ ਦਾ ਵਾਸ ਹੁੰਦਾ ਹੈ ਚੰਦਰਮਾ ਦਾ। ਇਹ ਨੇ ਭਗਵਾਨ ਸ਼ਿਵ ਜੋ ਮਾਫ ਵੀ ਕਰਦੇ ਹਨ ਅਤੇ ਕਿਸੇ ਨੂੰ ਉੱਚਾ ਜਾਂ ਨੀਵਾਂ ਨਹੀਂ ਸਮਝਦੇ। ਇਸ ਕਰਕੇ ਭਾਰਤ ਵਿੱਚ ਬਹੁਤ ਸਾਰੇ ਹੋਰ ਖੇਤਰਾਂ ਵਿੱਚ ਵੀ ਲਗਭਗ ਸ਼ਿਵ ਜੀ ਦੇ ਹਰ ਜਗ੍ਹਾ ਮੰਦਿਰ ਬਣੇ ਹੋਏ ਹਨ, ਕਿਉਂਕਿ ਉਹਨਾਂ ਨੂੰ ਮੰਨਣ ਵਾਲੇ, ਚਾਹੇ ਉਹ ਅਖੌਤੀ ਤੌਰ ਤੇ ਸਮਾਜ ਵਿੱਚ ਕਹੀਏ ਉੱਚੀ ਜਾਂ ਨੀਵੀਂ ਜਾਤ, ਸਾਰੇ ਹੀ ਉਹਨਾਂ ਨੂੰ ਮੰਨਦੇ ਅਤੇ ਉਹਨਾਂ ਪ੍ਰਤੀ ਆਪਣਾ ਸਨਮਾਨ ਪ੍ਰਗਟ ਕਰਦੇ ਹਨ। ਦੋਸਤੋ, ਗੰਗਾ ਭਾਰਤ ਦੀਆਂ ਨਦੀਆਂ ਵਿੱਚ ਸਭ ਤੋਂ ਪਵਿੱਤਰ ਮੰਨੀ ਗਈ ਹੈ। ਗੰਗਾ ਦੇ ਵੇਗ ਨੂੰ ਸ਼ਿਵ ਜੀ ਦੀਆਂ ਜਟਾਵਾਂ ਹੀ ਧਾਰਨ ਕਰ ਸਕਦੀਆਂ ਸਨ। ਦੋਸਤੋ, ਬੇਸ਼ੱਕ ਕਈਆਂ ਨੂੰ ਇਹ ਗੱਲਾਂ ਮੈਥੋਲੋਜੀ, ਕਿੱਸੇ ਕਹਾਣੀਆਂ ਹੀ ਲੱਗਣ, ਪਰ ਇਹ ਹਿੰਦੂ ਮਤ ਦੀਆਂ ਮਨੌਤਾਂ ਹਨ। ਹਰ ਚੀਜ਼, ਹਰ ਘਟਨਾ ਸਮਾਂ ਪਾ ਕੇ ਹਿਸਟਰੀ ਦੀ ਥਾਂ ਮੈਥੋਲੋਜੀ ਜਿਹੀ ਲੱਗਣ ਲੱਗ ਹੀ ਪੈਂਦੀ ਹੈ। ਸ਼ਿਵ ਜੀ ਦੇ ਮੰਦਰ ਭਾਰਤ ਵਿੱਚ ਲਗਭਗ ਹਰ ਸਟੇਟ, ਹਰ ਕਸਬੇ ਅਤੇ ਹਰ ਸ਼ਹਿਰ ਵਿੱਚ ਮਿਲ ਹੀ ਜਾਂਦੇ ਹਨ। ਇਹਨਾਂ ਨੂੰ ਲਿੰਗ ਦੇ ਰੂਪ ਵਿੱਚ ਹੀ ਪੂਜਿਆ ਜਾਂਦਾ ਰਿਹਾ, ਪਰ ਬੁੱਧ ਕਾਲ ਸਮੇਂ ਜਦੋਂ ਬੁੱਧ ਦੀਆਂ ਮੂਰਤੀਆਂ, ਭਗਵਾਨ ਬੁੱਧ ਦੀਆਂ ਮੂਰਤੀਆਂ ਬਣਾਈਆਂ ਜਾਣ ਲੱਗੀਆਂ, ਤਾਂ ਸ਼ਿਵ ਜੀ ਦੀ ਵੀ ਪੂਜਾ ਸ਼ਿਵਲਿੰਗ ਦੇ ਨਾਲ ਨਾਲ ਮੂਰਤੀਆਂ ਬਣਾ ਕੇ ਹੋਣ ਲੱਗ ਪਈ। ਜਿਵੇਂ ਵਿਸ਼ਨੂੰ ਭਗਵਾਨ ਲਈ ਸ਼ਾਲਗ੍ਰਾਮ ਪੱਥਰ ਉਹਨਾਂ ਦਾ ਪ੍ਰਤੀਕ ਮੰਨ ਕੇ ਪੂਜਿਆ ਜਾਂਦਾ ਰਿਹਾ। ਇੱਥੇ ਯਾਦ ਰੱਖੋ ਕਿ ਇਹ ਸ਼ਾਲਿਗ੍ਰਾਮ ਸਿਰਫ ਗੰਡਕ ਨਦੀ ਦੇ ਸਪੈਸ਼ਲ ਸਟੋਨ ਉਹੀ ਸ਼ਾਲਗ੍ਰਾਮ ਮੰਨੇ ਜਾਂਦੇ ਹਨ। ਇੱਥੇ ਇੱਕ ਹੋਰ ਗੱਲ, ਕੁਝ ਭੋਲੇ ਲੋਕ ਲਿੰਗ, ਸ਼ਿਵਲਿੰਗ, ਇਸ ਨੂੰ ਬੋਡੀ ਪਾਰਟ ਵਾਲਾ ਲਿੰਗ ਹੀ ਮੰਨ ਬੈਠੇ ਹਨ, ਜੋ ਮੂਰਖਤਾ ਤੋਂ ਵੱਧ ਨਹੀਂ ਹੈ। ਦੋਸਤੋ ਦੋਸਤੋ ਅੱਜ ਸ਼ਿਵਰਾਤਰੀ ਹੈ। ਸ਼ਿਵਰਾਤਰੀ ਕੋਈ ਰਾਮਨਵਮੀ ਜਾਂ ਜਨਮ ਅਸ਼ਟਮੀ ਵਾਂਗ ਨਹੀਂ ਹੁੰਦੀ। ਤਿਉਹਾਰ ਬੇਸ਼ੱਕ ਇਹ ਉਹਨਾਂ ਵਾਂਗ ਹੀ ਹੁੰਦਾ ਹੈ, ਉਹਨਾਂ ਵਾਂਗ ਹੀ ਮਨਾਇਆ ਜਾਂਦਾ ਹੈ, ਪਰ ਇਹ ਥੋੜ੍ਹਾ ਹਟ ਕੇ ਹੁੰਦਾ ਹੈ। ਦੋਸਤੋ, ਰਾਮਨਵਮੀ ਜਦੋਂ ਭਗਵਾਨ ਰਾਮ ਦੇ ਰੂਪ ਵਿੱਚ ਵਿਸ਼ਨੂੰ ਜੀ ਧਰਤੀ ਤੇ ਭਾਰਤ ਦੀ ਭੂਮੀ ਵਿੱਚ ਅਯੋਧਿਆ ਵਿੱਚ ਜਨਮੇ ਸਨ, ਉਸ ਦਿਨ ਰਾਮਨਵਮੀ ਮਨਾਈ ਜਾਂਦੀ ਹੈ। ਜਨਮ ਅਸ਼ਟਮੀ ਜਦੋਂ ਭਗਵਾਨ ਵਿਸ਼ਨੂੰ ਜੀ ਕ੍ਰਿਸ਼ਨ ਜੀ ਦੇ ਰੂਪ ਵਿੱਚ ਮਥੁਰਾ ਵਰਿੰਦਾਵਨ ਵਿੱਚ ਜਨਮੇ ਸਨ। ਪਰ ਸ਼ਿਵਰਾਤਰੀ ਬਹੁਤੇ ਲੋਕ ਇਸ ਨੂੰ ਇੰਜ ਹੀ ਸਮਝਦੇ ਹਨ, ਪਰ ਦੋਸਤੋ, ਭਗਵਾਨ ਸ਼ਿਵ ਉਹ ਤਾਂ ਅਜਨਮੇ ਹਨ, ਉਹਨਾਂ ਦਾ ਕੋਈ ਮਾਤਾ ਪਿਤਾ ਹੀ ਨਹੀਂ ਹੈ, ਉਹ ਤਾਂ ਸਵਯੰਭੂ ਹਨ। ਫੇਰ shivratri kyun manate hai? ਹਾਂਜੀ, ਸ਼ਿਵਰਾਤਰੀ ਸ਼ਿਵਰਾਤਰੀ ਉਹ ਰਾਤ ਜਿਸ ਦਿਨ ਅਖੰਡ ਸਮਾਧੀ ਵਿੱਚ ਰਹਿਣ ਵਾਲੇ ਭਗਵਾਨ ਸ਼ਿਵ ਉਹ ਵੀ ਗ੍ਰਹਿਸਥੀ ਵਿੱਚ ਦਾਖਲ ਹੋਏ ਸਨ। ਸ਼ਿਵਰਾਤਰੀ ਭਗਵਾਨ ਸ਼ਿਵ ਦੇ ਵਿਆਹ ਵਾਲੀ ਰਾਤ, ਖੁਸ਼ੀਆਂ ਖੇੜਿਆਂ ਵਾਲੀ ਰਾਤ। ਆਖਰ ਸਮਾਧੀ ਵਿੱਚ ਰਹਿਣ ਵਾਲੇ ਤਪਸਵੀ, ਉਹਨਾਂ ਨੂੰ ਵੀ ਤਾਂ ਗ੍ਰਹਿਸਥ ਧਰਮ ਧਾਰਨ ਕਰਨਾ ਹੀ ਪਿਆ।
ਕਾਰਨ ਕਿੱਸੇ ਕਹਾਣੀਆਂ ਤੁਸੀਂ ਵੀ ਜਾਣਦੇ ਹੋਣੇ। ਭਗਵਾਨ ਸ਼ਿਵ ਵਰਗੇ ਸਮਾਧੀ ਵਿੱਚ ਰਹਿਣ ਵਾਲੇ ਮਹਾ ਤਪਸਵੀ ਭਗਵਾਨ ਸ਼ਿਵ, ਕਾਮ ਨੂੰ ਵੀ ਭਸਮ ਕਰਨ ਵਾਲੇ ਭਗਵਾਨ ਸ਼ਿਵ, ਆਖਰ ਉਹਨਾਂ ਨੂੰ ਵੀ ਗ੍ਰਹਿਸਥ ਧਰਮ ਵਿੱਚ ਆਉਣਾ ਹੀ ਪਿਆ। ਫਿਰ ਕਿਉਂ ਨਾ ਇਹ ਕਿਹਾ ਜਾਵੇ ਦੋਸਤੋ ਕਿ ਗ੍ਰਹਿਸਥ ਹੀ ਸ਼੍ਰੇਸ਼ਟ ਧਰਮ ਹੈ। ਬਸ ਜੇ ਧਰਮ ਸੰਮਤ ਗ੍ਰਹਿਸਥ ਜੀਵਨ ਬਤੀਤ ਕੀਤਾ ਜਾਵੇ ਤਾਂ ਇਹ ਕਿਸੇ ਤਪੱਸਿਆ ਤੋਂ ਘੱਟ ਨਹੀਂ ਹੈ। ਵਿਰਕਤ ਹੋ ਚੁੱਕੇ, ਸੰਨਿਆਸ ਧਾਰਨ ਕਰ ਚੁੱਕੇ ਆਖਰ ਗ੍ਰਸਤਾਂ ਦੇ ਦਰਾਂ ਤੋਂ ਹੀ ਤਾਂ ਭਿੱਖਿਆ ਪ੍ਰਾਪਤ ਕਰਦੇ ਹਨ। ਫਿਰ ਦੱਸੋ ਦੋਸਤੋ, ਫਿਰ ਸੋਚੋ ਦੋਸਤੋ, ਕੌਣ ਹੋਇਆ ਸ਼੍ਰੇਸ਼ਟ? ਵੈਸੇ ਵੀ ਦੋਸਤੋ, ਤਪ ਅਤੇ ਤਪੱਸਿਆ ਇਹ ਸਭ ਨਿੱਜ ਲਈ ਹੁੰਦਾ ਹੈ, ਪਰ ਗ੍ਰਸਤ ਉਹ ਤਾਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਹੀ ਨਹੀਂ ਕਰਦਾ, ਸਗੋਂ ਹੋਰਾਂ ਦਾ ਵੀ ਪਾਲਣ ਪੋਸ਼ਣ ਕਰਦਾ ਹੈ। ਜਦੋਂ ਕਿ ਤਪਸਵੀ ਤਪਸਵੀ ਦਾ ਸਭ ਕੁਝ ਨਿੱਜ ਲਈ ਹੁੰਦਾ ਹੈ। ਆਤਮਾ ਦਾ ਪਰਮਾਤਮਾ ਨਾਲ ਮਿਲਣਾ ਇਹ ਉਸ ਦਾ ਨਿੱਜੀ ਵਿਸ਼ਾ ਹੀ ਤਾਂ ਹੈ। ਉਸ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਇਹ ਉਸ ਦੀ ਨਿੱਜੀ ਪ੍ਰਾਪਤੀ ਹੀ ਹੁੰਦੀ ਹੈ। ਉਂਝ ਵੀ ਸੋਚੋ ਦੋਸਤੋ, ਜੇ ਸਾਰੇ ਹੀ ਬ੍ਰਹਮਚਾਰੀ ਹੋ ਜਾਣ ਜਾਂ ਜਪ ਤਪ ਤਪੱਸਿਆ ਇਸ ਸੰਕਲਪ ਦੇ ਹੋ ਜਾਣ ਅਤੇ ਗ੍ਰਸਤ ਤੋਂ ਹਟ ਜਾਣ, ਫਿਰ ਮਨੁੱਖ ਪ੍ਰਜਾਤੀ ਇਹ ਕਿਵੇਂ ਅੱਗੇ ਵਧੇਗੀ? ਗ੍ਰਸਤ ਹੀ ਤਾਂ ਮਾਰਗ ਹੈ ਜੋ ਭਗਵਾਨ ਸ਼ਿਵ ਨੇ ਵੀ ਅਪਣਾਇਆ। ਉਮੀਦ ਹੈ ਦੋਸਤੋ, ਹੁਣ ਤੁਸੀਂ ਇਹ ਸਮਝ ਚੁੱਕੇ ਹੋਵੋਗੇ ਕਿ ਸੱਚਮੁੱਚ ਹੀ ਗ੍ਰਸਤ ਹੀ ਸ਼੍ਰੇਸ਼ਟ ਧਰਮ ਹੈ ਅਤੇ ਸ਼ਿਵਰਾਤਰੀ ਕਿਉਂ ਮਨਾਉਂਦੇ ਹਨ। ਅੰਤ ਵਿੱਚ ਦੋਸਤੋ, ਮੂਲ ਨੁਕਤੇ ਦੀ ਗੱਲ। ਦੋਸਤੋ, ਇਹ ਠੀਕ ਹੈ ਕਿ ਭਗਵਾਨ ਸ਼ਿਵ ਕਾਲ ਦੇ ਦੇਵਤਾ ਮੰਨੇ ਜਾਂਦੇ ਹਨ ਅਤੇ ਉਹਨਾਂ ਦਾ ਤੀਜਾ ਨੇਤਰ, ਜੇ ਬਰੀਕੀ ਨਾਲ ਸਮਝੀਏ ਤਾਂ ਇਹ ਦਸਮ ਦਵਾਰ ਮੰਨਿਆ ਜਾਂਦਾ ਹੈ। ਇਹ ਤੀਸਰਾ ਨੇਤਰ ਗਿਆਨ ਦਾ ਪ੍ਰਤੀਕ ਹੁੰਦਾ ਹੈ। ਇਹ ਖੋਲ੍ਹਦੇ ਹੀ ਸਭ ਤੋਂ ਪਹਿਲਾਂ ਕੌਣ ਭਸਮ ਹੁੰਦੇ ਹਨ? ਕਾਮਦੇਵ। ਕਾਮਦੇਵ ਕਿਸ ਦੇ ਪ੍ਰਤੀਕ ਹਨ? ਵਾਸਨਾ ਦੇ। ਸਮਾਧੀ ਵਿੱਚ ਜਾਣਾ, ਦਸਮ ਦਵਾਰ ਖੋਲ੍ਹਣਾ ਹੀ ਤਾਂ ਹੁੰਦਾ ਹੈ। ਇਹ ਸ਼ਿਵ ਉਸ ਦੇ ਪ੍ਰਤੀਕ ਹਨ, ਤ੍ਰਿਨੇਤਰਧਾਰੀ ਭਗਵਾਨ ਸ਼ਿਵ। ਅੰਤ ਵਿੱਚ ਮਿੱਤਰੋ, ਤੁਹਾਨੂੰ ਫੇਰ ਇੱਕ ਵਾਰੀ ਸ਼ਿਵਰਾਤਰੀ ਦੀਆਂ ਵਧਾਈਆਂ। ਜੇ ਦੋਸਤੋ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਠੀਕ ਲੱਗ ਰਿਹਾ ਹੋਵੇ, ਇਸ ਵਿੱਚ ਦਿੱਤਾ ਜਾ ਰਿਹਾ ਕੰਟੈਂਟ ਤੁਹਾਨੂੰ ਪਸੰਦ ਆ ਰਿਹਾ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।